ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਅ, ਬਾਪੂ ਲਾਲ ਬਾਦਸ਼ਾਹ ਜੀ ਦੀ ਕੋਠੀ ਮੁਹੱਲਾ ਰਿਸ਼ੀ ਨਗਰ ਵਿੱਚ ਆਏ ਹਾਂ, ਜਿੱਥੇ ਬਾਬਾ ਗਾਜੀ ਅ, ਦੇ ਵੱਲੋਂ, ਇਹਨਾਂ ਦੇ ਸੰਸਥਾ ਵੱਲੋਂ ਇੱਕ ਲੰਗਰ ਲਗਾਇਆ ਜਾਂਦਾ, ਜੋ ਪੱਕਾ ਤਿੰਨ ਦਿਨ ਦਾ ਲੰਗਰ ਚੱਲਦਾ। ਮੇਰੇ ਨਾਲ ਨੇ ਕਮੇਟੀ ਮੈਂਬਰ ਨੇ, ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਜੀ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਚੁੰਬਰ ਸਾਹਿਬ। ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਆਪਣਾ ਸਵਾਗਤ ਹੈ ਮਹਾਰਾਜ ਤੁਹਾਡਾ।
ਏਕਤਾ ਲਹਿਰ ਜੀ ਦਾ।
ਏਕਤਾ ਲਹਿਰ। ਇਹ ਚੁੰਬਰ ਸਾਹਿਬ, ਆਪਣੇ ਬਾਬਾ ਗਾਜੀ ਕਮੇਟੀ ਵੱਲੋਂ ਹਰ ਸਾਲ, ਲੰਗਰ ਕਮੇਟੀ ਵੱਲੋਂ ਹਰ ਸਾਲ ਬੜੀ ਧੂਮ-ਧਾਮ ਨਾਲ ਤੁਹਾਡੇ ਸਾਹਮਣੇ ਲੰਗਰ ਲਗਾਇਆ ਜਾ ਰਿਹਾ। ਇਹ ਲਗਭਗ ਤੀਹ ਸਾਲ ਦੇ ਕਰੀਬ ਹੋ ਗਿਆ ਆਪਣਾ ਲੰਗਰ। ਇਹਦੇ ਵਿੱਚ ਸਾਡੇ ਸ਼ਹਿਰ ਵਾਸੀ, ਐਨ ਆਰ ਆਈ ਵੀਰ, ਹੋਰ ਬਾਹਰੋਂ ਅੰਦਰ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਇਸੇ ਤਰ੍ਹਾਂ ਹੀ ਚੌਵੀ ਘੰਟੇ ਤਿੰਨ ਦਿਨਾਂ ਵਾਸਤੇ ਚੱਲਦਾ ਤੇ ਉਹਦੇ ਵਿੱਚ ਸਾਡੇ ਸੱਜਣ ਸਾਰੇ ਰਲ ਮਿਲ ਕੇ ਆਪਣਾ ਵੱਧ ਤੋਂ ਵੱਧ ਸਹਿਯੋਗ ਦਿੰਦੇ ਆ।
ਲਓ ਜੀ, ਤੁਸੀਂ ਵੀ ਦੋ ਲਫ਼ਜ਼।
ਮੈਂ ਜੀ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਸਾਰੀ ਸੰਗਤ ਨੂੰ, ਸਾਡੀ ਕਮੇਟੀ ਬਾਬਾ ਗਾਜੀ ਦੀ ਮੰਡਲ ਕਮੇਟੀ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਔਰ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਸੇ ਤਰ੍ਹਾਂ ਇਹ ਕਮੇਟੀ ਤਿੰਨ ਦਿਨ ਸੇਵਾ ਕਰਦੀ, ਰਾਤ ਦਿਨ ਲੰਗਰ ਭੰਡਾਰਾ, ਹਰ ਸਟਾਲ ਇਸੇ ਟਿੱਕੀਆਂ, ਚਾਟ, ਨੂਡਲ, ਹਰ ਤਰ੍ਹਾਂ ਦਾ ਪ੍ਰਬੰਧ ਕਰਦੀ ਆ। ਇਹਨਾਂ ਪਿਆਰੀ ਟੀਮ ਨੂੰ, ਮੰਡਲ ਕਮੇਟੀ ਨੂੰ ਮੈਂ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਆਪਾਂ ਹਰ ਸਾਲ ਰਲ ਮਿਲ ਕੇ ਦਾਤਾ ਜੀ ਦੇ ਉਤਸਵ ਨੂੰ ਬਣਾਈਏ ਔਰ ਲੱਖ ਝੋਲੀਆਂ ਭਰ ਕੇ ਜਾਈਏ। ਜੈ
ਬਾਪੂ ਲਾਲ ਬਾਦਸ਼ਾਹ ਜੀ ਦੇ ਮੇਲੇ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੀ ਸਾਰੀ ਸੰਗਤ ਨੂੰ ਬਾਬਾ ਜੀ ਦੇ ਮੇਲੇ ਦੀ ਬਹੁਤ ਬਹੁਤ ਵਧਾਈ। ਬਾਬਾ ਗਾਜੀ ਕਮੇਟੀ ਵੱਲੋਂ ਇਹ ਲੰਗਰ ਤਿੰਨ ਦਿਨ ਚੱਲਦਾ ਜੀ, ਅਠਾਰਾਂ, ਉੱਨੀ, ਵੀਹ ਨੂੰ, ਤੇ ਇਹ ਬੜੀ ਸ਼ਰਧਾ ਦੇ ਨਾਲ ਲੰਗਰ ਲਾ ਰਹੇ ਆ ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਾਬਾ ਜੀ ਦੇ ਦਰਬਾਰ ਤੇ ਆਓ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈ ਸਾਈਆਂ ਜੀ, ਜੈ ਮੱਸਾ ਜੀ। ਜੀ ਚਲੋ ਜੀ, ਚੱਲ ਸਾਰਿਆਂ ਨੂੰ ਲੱਖ ਲੱਖ ਵਧਾਈ ਸਾਨੂੰ, ਸਾਰੇ ਸੰਗਤਾਂ ਨੂੰ ਵੀ ਆਉਣ ਦੀ ਆ ਕਿਤੇ। ਇੱਥੇ ਹਰ ਟਾਈਮ ਚੌਵੀ ਘੰਟੇ ਤਿੰਨ ਦਿਨ ਦਾ ਲੰਗਰ ਚੱਲਦਾ ਰਿਹਾ। ਪਹਿਲੇ ਦਿਨ ਗਿਆ ਮੱਕੀ ਰੋਟੀ ਸਾਗ, ਦੂਜੇ ਦਿਨ ਦਾਲ, ਤੀਜੇ ਦਿਨ ਅੱਜ ਭੱਲੇ ਹੁਣ ਚੱਲਦੇ ਪਏ। ਰਾਤ ਨੂੰ ਵੀ ਲੰਗਰ ਦਾਲ, ਪ- ਮ- ਪਕੌੜੇ, ਛੋਲੇ, ਸਾਰੀ ਚੀਜ਼ਾਂ ਚੱਲ ਚੱਲੀ ਹੋਈ ਆ ਜੀ।
ਅ, ਗਾਜੀ ਕਮੇਟੀ, ਲੰਗਰ ਕਮੇਟੀ ਵੱਲੋਂ ਜਿਹੜਾ ਲੰਗਰ ਲਗਾਇਆ ਜਾਂਦਾ ਆ, ਉਹ ਉਹਦੇ ਨਾਲ ਹੀ ਸਾਰੀਆਂ ਸੰਗਤਾਂ ਦਾ ਔਰ ਸਾਰਿਆਂ ਕਮੇਟੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੈਮਰਾ ਪਰਸਨ ਨਾਲ ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।